ਪਹਿਲੀ ਵਾਰ Uk aeya ਖਾਲਿਸਤਾਨੀਆਂ ਦੇ ਹੱਕ ਵਿੱਚ ਡਟ ਕੇ ਖੜ੍ਹਾ ਹੋ ਗਿਆ, ਭਾਰਤ ਦੇ ਖਿਲਾਫ ਵੱਡੀ ਕਾਰਵਾਈ ਕਰਨ ਦੀ ਤਿਆਰੀ ਕਰ ਲਈ। ਇਹ ਸਾਰਾ ਕੁਝ ਤਾਂ ਹੋਇਆ ਕਿਉਂਕਿ ਗੋਦੀ ਮੀਡੀਆ, ਅੰਧ ਭਗਤ ਔਰ ਇਹਨਾਂ ਦਾ ਵਿਦੇਸ਼ ਨੀਤੀ ਜੋ ਹੈ ਮੋਦੀ ਜੀ ਦੀ, ਉਹਨੇ ਭਾਰਤ ਨੂੰ ਡੋਬਿਆ ਔਰ ਸਾਰੀ ਦੁਨੀਆ ਭਾਰਤ ਦੇ ਖਿਲਾਫ ਖੜ੍ਹੀ ਹੋਈ ਇੱਕ ਲਾਈਨ ਦੇ ਵਿੱਚ। ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, Uk ਦੇ ਵਿੱਚ ਵੱਡੀ ਕਾਰਵਾਈ ਹੋਣ ਵਾਲੀ ਆ ਭਾਰਤ ਦੇ ਖਿਲਾਫ। ਇੱਕ ਰਿਪੋਰਟ ਬਣਾਈ ਗਈ ਆ ਜਿਹਦੇ ਵਿੱਚ ਭਾਰਤ ਨੂੰ ਇੱਕ ਬਹੁਤ ਵੱਡਾ ਦੋਸ਼ੀ ਕਰਾਰ ਦਿੱਤਾ ਗਿਆ ਵਾ। ਤੁਹਾਨੂੰ ਪਤਾ ਹੋਊਗਾ ਹੁਣੇ ਭਾਰਤ ਦੇ PM ਦੇ ਦੌਰੇ ਤੇ ਖਾਲਿਸਤਾਨੀਆਂ ਨੇ ਵਿਰੋਧ ਪ੍ਰਦਰਸ਼ਨ ਕੀਤਾ ਔਰ ਪੁਲਿਸ ਨੇ ਉਹਨਾਂ ਦਾ ਸਹਿਯੋਗ ਕੀਤਾ ਸੀ। ਪੁਲਿਸ ਖੁਦ ਲੈ ਕੇ ਆਈ ਸੀ ਉਹਨਾਂ ਨੂੰ ਵਿਰੋਧ ਕਰਨ ਦੇ ਲਈ। ਹੁਣ ਇਹ ਨਵੀਂ ਖਬਰ ਜੋ ਸਾਹਮਣੇ ਆਈ ਆ, ਇਹ ਭਾਰਤ ਦੇ ਜ਼ਖਮਾਂ ਤੇ ਕਾਫੀ ਬੁਰੀ ਤਰ੍ਹਾਂ ਨਾਲ ਮਿਰਚਾਂ ਭੁੱਕਣ ਵਾਲੀ ਖਬਰ ਹੈ ਔਰ ਇਹ Uk ਤੋਂ ਆਈ ਆ। ਜੋ ਅਸੀਂ ਕਰਦੇ ਹਾਂ, ਉਹ ਕਿਤੇ ਨਾ ਕਿਤੇ ਸਾਨੂੰ ਦੇਣਾ ਪੈਂਦਾ। ਸਾਰੀ ਦੁਨੀਆ ਭਾਰਤ ਦੇ ਇਸ ਸਮੇਂ ਤੁਹਾਨੂੰ ਪਤਾ ਖਿਲਾਫ ਹੋ ਚੁੱਕੀ ਆ। ਅਮਰੀਕਾ ਜਿਸ ਨੂੰ ਦੋਸਤ ਮੰਨਦਾ ਸੀਗਾ, ਅਮਰੀਕਾ ਵੀ ਖਿਲਾਫ ਹੋ ਚੁੱਕਾ ਔਰ ਅਮਰੀਕਾ ਨੇ ਇੱਥੋਂ ਤੱਕ ਬੇਇੱਜ਼ਤ ਕਰ ਦਿੱਤਾ ਕਿ ਭਾਰਤ ਔਰ ਰੂਸ ਜੈਸੀ ਮਰੀਆਂ ਹੋਈਆਂ ਅਰਥ ਵਿਵਸਥਾ ਦੀ ਸਾਨੂੰ ਜ਼ਰੂਰਤ ਨਹੀਂ ਹੈ ਔਰ ਉਹਨੇ ਪਾਕਿਸਤਾਨ ਨੂੰ ਤਰਜੀਹ ਦਿੱਤੀ ਭਾਰਤ ਦੀ ਬਨਿਸਬਤ। ਅਮਰੀਕਾ ਖਿਲਾਫ, ਚਾਈਨਾ ਖਿਲਾਫ, ਰਸ਼ੀਆ ਨੂੰ ਵੀ ਨਾਰਾਜ਼ ਕਰ ਲਿਆ, ਆਸਟ੍ਰੇਲੀਆ ਖਿਲਾਫ, ਇੰਗਲੈਂਡ ਖਿਲਾਫ, ਕੈਨੇਡਾ ਖਿਲਾਫ, ਨਿਊਜ਼ੀਲੈਂਡ ਖਿਲਾਫ, ਮਿਆਂਮਾਰ, ਬੰਗਲਾਦੇਸ਼, ਬਰਮਾ, ਨੇਪਾਲ, ਸਾਰੇ ਖਿਲਾਫ ਹੋ ਗਏ। ਇਹ ਵਿਦੇਸ਼ ਨੀਤੀ ਹੈ ਸਾਡੀ, ਇਸ ਕਾਰਨ ਹੋਇਆ। ਔਰ ਜੋ ਹੁਣ ਸ਼ੌਕਿੰਗ ਨਿਊਜ਼ ਹੈ, ਉਹ ਬ੍ਰਿਟਨ ਤੋਂ ਹੈ। ਬ੍ਰਿਟਨ ਦੇ ਵਿੱਚ ਇੱਕ ਰਿਪੋਰਟ ਪਬਲਿਸ਼ ਕੀਤੀ ਗਈ ਆ, Transnational Repression in the UK, ਇਸ ਨਾਂ ਦੀ ਰਿਪੋਰਟ ਜਾਰੀ ਕੀਤੀ ਗਈ ਹੈ। ਇਹਦੇ ਵਿੱਚ ਬਕਾਇਦਾ ਭਾਰਤ ਨੂੰ ਦੋਸ਼ੀ ਬਣਾ ਕੇ ਕਿਹਾ ਗਿਆ ਕਿ ਵਿਦੇਸ਼ੀ ਸਰਕਾਰਾਂ Uk ਦੇ ਵਿੱਚ ਬਹੁਤ ਬੁਰੀ ਤਰ੍ਹਾਂ ਨਾਲ ਦਖਲਅੰਦਾਜ਼ੀ ਕਰ ਰਹੀਆਂ, ਜਿਹਦੇ ਕਾਰਨ ਸਿੱਖਾਂ ਦਾ ਜਾਂ ਐਵੇਂ ਦੇ ਹੋਰ ਸਮੂਹਾਂ ਦਾ ਜੋ ਮਾਨਵ ਅਧਿਕਾਰ ਹੈ, ਉਹ ਖਤਰੇ ਦੇ ਵਿੱਚ ਆ ਚੁੱਕੇ ਆ। ਇਸ ਤੇ ਪੂਰਨ ਤੌਰ ਤੇ ਪਾਬੰਦੀ ਲਗਾਉਣੀ ਪੈਗੀ, ਪੂਰਨ ਤੌਰ ਤੇ ਇਹਨੂੰ ਕੰਟਰੋਲ 'ਚ ਲੈਣਾ ਪਊਗਾ। ਭਾਰਤ ਨੂੰ ਮੁੱਖ ਦੋਸ਼ੀ ਬਣਾ ਦਿੱਤਾ ਗਿਆ ਵਾ ਇਸ ਮਾਮਲੇ ਦੇ ਵਿੱਚ, ਤੇ ਹੁਣ ਇਹ ਤੇ ਕਾਰਵਾਈ ਹੋਊਗੀ। ਕਾਰਵਾਈ ਵਿੱਚ ਕੀ ਕੀ ਕੀਤਾ ਜਾਂਦਾ ਵਾ, ਉਹ ਅੱਗੇ ਜਾ ਕੇ ਪਤਾ ਚੱਲ ਜਾਊਗਾ। ਪਰ ਸਭ ਤੋਂ ਵੱਡੀ ਗੱਲ ਹੈ ਕਿ ਜੋ Uk Bharat ਦਾ ਸਾਥ ਦੇ ਰਿਹਾ ਸੀ ਹਰ ਦਮਨਕਾਰੀ ਨੀਤੀ ਦੇ ਵਿੱਚ, ਇੱਥੋਂ ਤੱਕ ਕਿ ਖੰਡੇ ਦੇ ਕਤਲ ਨੂੰ ਵੀ ਉਹਨਾਂ ਨੇ ਬਿਮਾਰੀ ਦਾ ਮੰਨ ਲਿਆ ਸੀਗਾ, ਪਰ ਹੁਣ ਉਹ ਖੁੱਲ੍ਹ ਕੇ ਖਾਲਿਸਤਾਨੀਆਂ ਦੇ ਸਾਥ ਔਰ ਭਾਰਤ ਦੇ ਖਿਲਾਫ ਆ ਚੁੱਕਾ। ਧੰਨਵਾਦ ਜੀ।